ਹਾਂਜੀ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਪੂਰੇ ਟਾਈਮ ਸਿਰ ਸਾਰੇ ਵੱਖੋ ਵੱਖਰੀਆਂ ਥਾਵਾਂ ਤੋਂ ਦੂਰੋਂ ਨੇੜਿਓਂ ਚੱਲ ਕੇ ਇੱਥੇ ਪਹੁੰਚੇ ਹੋ, ਜਿੱਥੇ ਇਸ ਦੇ ਵਿੱਚ ਪੁਰਾਣੇ ਮਰੀਜ਼ ਹਨ ਜਿਨ੍ਹਾਂ ਨੂੰ ਬੜਾ ਪੁਰਾਣਾ ਸਿਰ ਦਰਦ ਸੀ, ਸਰਵਾਈਕਲ ਸੀ, ਮਾਈਗ੍ਰੇਨ ਸੀ, ਰੀੜ੍ਹ ਦੀ ਹੱਡੀ ਦੇ ਨੁਕਸ ਸਨ, ਕਈਆਂ ਦੇ ਰਸੌਲੀਆਂ ਸੀ, ਸ਼ੂਗਰ ਸੀ, blood ਪ੍ਰੈਸ਼ਰ ਦੀ ਦਵਾਈ ਕਈ ਖਾਂਦੇ ਸੀ ਜਿਹੜੀ ਛੱਡ ਚੁੱਕੇ ਆ। ਸ਼ੂਗਰ ਦੀ ਬਹੁਤ ਸਾਰੇ ਸਾਡੇ ਵਿੱਚ ਭੈਣ ਭਰਾ ਨੇ ਜਿਹੜੇ ਦਵਾਈ ਉਹ ਛੱਡ ਚੁੱਕੇ ਆ। ਸੋ ਜਿੱਥੇ ਮਖੂ ਜੀਰੇ ਤੋਂ ਤੁਸੀਂ ਪਹੁੰਚੇ ਹੋ, ਨਵਾਂ ਸ਼ਹਿਰ ਦੇ ਇਲਾਕੇ 'ਚੋਂ ਪਹੁੰਚੇ ਹੋ, ਤਰਨ ਤਾਰਨ ਤੋਂ, ਕਿਹੜਾ ਪਿੰਡ ਸੀ ਸੌਰੀ ਤੁਹਾਡਾ, ਉੱਥੋਂ ਤੁਸੀਂ ਪਹੁੰਚੇ ਹੋ। ਜਿੱਥੇ ਆਪਾਂ ਹਰ ਵਾਰੀ ਹਰ ਕੈਂਪ ਦੇ ਵਿੱਚ ਨਵੀਆਂ-ਨਵੀਆਂ ਬਿਮਾਰੀਆਂ ਬਾਰੇ ਤੁਹਾਨੂੰ ਦੱਸਦੇ ਹਾਂ। ਸ਼ੂਗਰ ਦੇ ਵਿੱਚ ਕਿਹੜੀ ਚੀਜ਼ ਦਾ ਪਰਹੇਜ਼ ਰੱਖਣਾ, ਸਰਵਾਈਕਲ 'ਚ ਕਿਹੜੀ ਚੀਜ਼ ਦਾ ਪਰਹੇਜ਼ ਰੱਖਣਾ, ਕਬਜ਼ ਤੋਂ ਜਿਹੜਾ ਆ ਉਹ ਵੀ ਤੁਹਾਨੂੰ ਦੱਸਿਆ ਸੀ ਆਪਾਂ ਜਦੋਂ 6 ਮਹੀਨੇ ਪਹਿਲਾਂ ਆਪਾਂ ਕੈਂਪ ਸਟਾਰਟ ਕੀਤੇ ਆ, ਉਦੋਂ ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਸੀ ਕਿ ਕਬਜ਼ ਦਾ ਜਿਹੜਾ ਪੱਕਾ ਇਲਾਜ ਆ ਉਹ ਕਿਵੇਂ ਆ, ਹਨਾ। ਕਿਉਂਕਿ ਸਿਆਣੇ ਕਹਿੰਦੇ ਸੀ ਕਬਜ਼ ਜਿਹੜੀ ਆ ਉਹ ਬਿਮਾਰੀਆਂ ਦੀ ਜੜ੍ਹ ਆ, ਤੇ ਕਬਜ਼ ਨਹੀਂ ਹੋਣ ਦੇਣੀ ਕਦੇ ਵੀ। ਆਪਣਾ ਪੇਟ ਜਿਹੜਾ ਆ ਉਹ ਪ੍ਰੋਪਰ ਜਿਹੜਾ ਉਹ ਸਾਫ਼ ਹੋਣਾ ਚਾਹੀਦਾ ਰੋਜ਼ ਦੀ ਰੋਜ਼, ਤੇ ਖਾਣਾ ਓਨਾ ਹੀ ਜਿਹੜੀ ਚੀਜ਼ ਤੁਹਾਨੂੰ ਪਚ ਜਾਵੇ, ਹਨਾ। ਖਾਣ ਪੀਣ ਰਹਿਣ ਸਹਿਣ ਦਾ ਬਹੁਤ ਜ਼ਿਆਦਾ। ਆਪਾਂ ਪਿਛਲੇ ਤਕਰੀਬਨ ਇਹ 40 ਦੇ ਲਾਗੇ ਛਾਗੇ ਮੇਰੇ ਹਿਸਾਬ ਨਾਲ 40ਵਾਂ ਕੈਂਪ ਆ ਇਹ, ਤੇ ਆਪਾਂ ਹਰ ਵਾਰੀ ਯਾਨੀ ਕਿ ਕਿਸੇ ਨਾ ਕਿਸੇ ਨਵੀਂ ਬਿਮਾਰੀ ਤੇ ਡਿਸਕਸ ਕਰਦੇ ਹਾਂ। ਅੱਜ ਮੈਨੂੰ ਲੱਗਦਾ ਕਿ ਆਪਾਂ ਕਾਫੀ ਦਿਨਾਂ ਤੋਂ ਜਿਹੜੇ ਮਰੀਜ਼ ਆ ਉਹ ਬਵਾਸੀਰ ਦੇ ਬਹੁਤ ਜ਼ਿਆਦਾ ਵਧਣੇ ਸ਼ੁਰੂ ਹੋ ਗਏ ਆ। ਇਹ ਪਤਾ ਨਹੀਂ ਕੀ ਕਾਰਨ ਆ ਕਿ ਆਪਣੇ ਰਹਿਣ ਸਹਿਣ ਦੇ ਵਿੱਚ ਕੋਈ ਫਰਕ ਪੈ ਗਿਆ ਆ, ਜਾਂ ਕੋਈ ਮੌਸਮ ਦੀ ਇਹੋ ਜਿਹੀ ਗੜਬੜੀ ਹੈ, ਜਾਂ ਵਿਆਹਾਂ ਦੇ ਜਿਹੜੇ ਆ ਸ਼ਾਦੀਆਂ ਦੇ ਭੋਗਾਂ ਦੇ ਉਹ ਜ਼ੋਰ ਨੇ। ਕੁਝ ਕਾਰਨ ਕਰਕੇ ਬਵਾਸੀਰ ਦੀ ਜਿਹੜੀ ਦਰਦ ਆ ਆਊਟ ਬਾਲ ਦੀ, ਬਹੁਤ ਜ਼ਬਰਦਸਤ ਦਰਦ ਹੁੰਦੀ ਹੈ ਇਹੋ, ਜਿਵੇਂ ਕਿ ਪੱਥਰੀ ਦੀ ਦਰਦ ਸਹਾਰਨੀ ਜਿਹੜੀ ਔਖੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਹੜੀ ਆਊਟ ਬਾਲ ਦੀ ਪਿੱਠ ਦੀ ਦਰਦ ਹੁੰਦੀ ਹੈ ਕਈਆਂ ਨੂੰ, ਤੇ ਜਦੋਂ ਉਹ ਲੈਟਰਿਨ ਜਾਂਦੇ ਆ ਉਸ ਸਮੇਂ ਦਰਦ ਹੁੰਦੀ ਹੈ, ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ। ਤੇ ਕਈਆਂ ਨੂੰ ਰਾਤ ਦੀ ਅੱਧੀ ਰਾਤ ਜਾਂ ਕੰਮ ਕਰਦਿਆਂ ਸੀਟ ਤੇ ਬੈਠਿਆਂ ਦਰਦ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਬਵਾਸੀਰ ਜਿਹੜੀ ਹੈ ਇਹ ਬੜੀ ਇੱਕ ਕਹਿ ਲਓ ਵੀ ਕਈਆਂ ਨੂੰ ਇਹਦੇ ਨਾਲ blood ਜਿਹੜਾ ਆ ਉਹ ਆਉਂਦਾ ਆ, ਕਈਆਂ ਨੂੰ ਸੁੱਕੇ ਮੋਹਕੇ ਵਾਲੀ ਬਵਾਸੀਰ ਹੁੰਦੀ ਆ। ਮੋਹਕੇ ਵਾਲੀ ਬਵਾਸੀਰ ਦਾ ਦਰਦ ਜਿਹੜਾ ਆ ਉਹ ਬਹੁਤ ਜ਼ਬਰਦਸਤ ਹੁੰਦਾ ਆ, ਪਿੱਠ ਦੇ ਵਿੱਚ ਦਰਦ ਹੁੰਦਾ ਆ ਪਰ ਬਹੁਤ ਜ਼ਬਰਦਸਤ ਹੁੰਦਾ ਆ। ਇਹਦੇ 'ਚ ਆਪਾਂ ਨੂੰ ਜੰਕ ਫੂਡ ਜਿਹੜੇ ਆ, ਚਾਈਨੀਜ਼ ਫੂਡ ਆ, ਫਾਸਟ ਫੂਡ ਆ, ਇਹ ਜਿਹੜੇ ਆ ਉਹ ਸਾਰੇ ਛੱਡ ਦੇਣੇ ਚਾਹੀਦੇ ਆ, ਕਿਉਂਕਿ ਇਹਨਾਂ ਦੇ ਵਿੱਚ ਮਿਰਚ ਮਸਾਲਾ ਜਿਹੜਾ ਉਹ ਬੜਾ ਤੇਜ਼ ਹੁੰਦਾ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਆ ਜਿਹੜੀ ਆਪਣੀ ਬਾਡੀ ਨੂੰ ਸਹੀ ਨਹੀਂ ਰਹਿੰਦੀਆਂ। ਹਾਂ, ਜਿਨ੍ਹਾਂ ਦੇਸ਼ਾਂ 'ਚ ਇਹ ਚੱਲਦਾ ਆ ਉੱਥੋਂ ਦਾ ਵੈਦਰ, ਉੱਥੋਂ ਦਾ ਮੌਸਮ ਜਿਹੜਾ ਆ, ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਜਿਹੜਾ ਉਹ ਅਲੱਗ ਆ, ਉੱਥੇ ਉਹਨਾਂ ਨੂੰ ਉਹ ਚੀਜ਼ਾਂ ਪਚਦੀਆਂ ਆ। ਪਰ ਆਪਾਂ ਜਿਸ ਖਿੱਤੇ ਦੇ ਵਿੱਚ ਰਹਿੰਦੇ ਆ, ਇੱਥੋਂ ਦਾ ਜਿਹੜਾ ਮੌਸਮ ਆ, ਆਪਾਂ ਉਸ ਦੇ ਹਿਸਾਬ ਦੇ ਨਾਲ ਹੀ ਖੁਰਾਕ ਜਿਹੜੀ ਆ ਉਹ ਲੈ ਸਕਦੇ ਆ। ਮਿਰਚ ਮਸਾਲੇ ਜਿਹੜੇ ਆ ਉਹ ਛੱਡ ਦੇਣੇ ਚਾਹੀਦੇ ਆ। ਬਿਲਕੁਲ ਸਾਦੀ ਤੇ ਸਿੰਪਲ ਜਿਹੜੀ ਆ ਰੋਟੀ, ਉਹ ਵੀ ਅਗਰ ਤੁਸੀਂ ਕਣਕ ਦੇ ਨਾਲ ਨਾਲ ਬਾਜਰਾ ਜਾਂ ਕਰਿਆਟੀ ਉਹ ਮਿਕਸ ਕਰਕੇ ਲਵੋ ਤੇ ਉਹਦੇ ਨਾਲ ਤੁਹਾਨੂੰ ਜਿਹੜਾ ਉਹ ਜ਼ਿਆਦਾ ਫਾਇਦਾ ਹੋ ਸਕਦਾ। ਅਗਰ ਤੁਸੀਂ ਰੋਟੀ ਦੇ ਨਾਲ ਸਲਾਦ ਜ਼ਿਆਦਾ ਖਾਂਦੇ ਹੋ ਤੇ ਤਾਂ ਵੀ ਬਵਾਸੀਰ ਵਾਲੇ ਦਰਦ ਨੂੰ ਜਿਹੜਾ ਜਾਂ ਤੇ ਹਲਦੀ ਜਿਹੜਾ ਆ ਇਹਦਾ ਬਹੁਤ ਵੱਡਾ ਇੱਕ ਇਲਾਜ ਆ। ਬਵਾਸੀਰ ਕੋਈ ਵੀ ਹੋਵੇ, ਪਿੱਠ ਦਾ ਕੋਈ ਵੀ ਦਰਦ ਹੋਵੇ, ਹਲਦੀ ਜਿਹੜੀ ਆ ਉਹ ਇੱਕ ਬਹੁਤ ਵਧੀਆ ਜਿਹੜੀ ਮੈਡੀਸਨ ਹੈਗੀ ਆ। ਹਲਦੀ ਨੂੰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਲੈ ਸਕਦੇ ਹੋ, ਕੋਸੇ ਪਾਣੀ ਦੇ ਵਿੱਚ ਘੋਲ ਕੇ ਲੈ ਸਕਦੇ ਹੋ, ਦੁੱਧ ਦੇ ਵਿੱਚ ਲੈ ਸਕਦੇ ਹੋ, ਤੁਸੀਂ ਦਹੀਂ ਦੇ ਵਿੱਚ ਪਾ ਕੇ ਜਿਹੜਾ ਆ ਉਹ ਖਾ ਸਕਦੇ ਹੋ। ਤੇ ਹਲਦੀ ਦੇ ਨਾਲ ਨਾਲ ਇੱਕ ਗੋਲੀ ਆਉਂਦੀ ਆ ਮੈਟਰੋਜੈਲ 400, ਉਹ ਵੀ ਜਿਹੜੀ ਇਹਦੇ ਵਿੱਚ ਬੜੀ ਕਾਰਗਰ ਸਾਬਤ ਹੁੰਦੀ ਹੈ, ਪਰ ਉਹ ਤੁਸੀਂ ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਲੈਣੀ ਤੇ ਉਸ ਦੀ ਸਲਾਹ ਦੇ ਨਾਲ ਤੁਸੀਂ ਉਹ ਗੋਲੀ ਜਿਹੜੀ ਆ ਉਹ ਲੈ ਸਕਦੇ ਆ। ਤੇ ਦਿਨ ਦੇ ਵਿੱਚ ਇੱਕ ਸਮੇਂ ਅਗਰ ਤੁਸੀਂ ਦਲੀਆ ਖਾਓ। ਇੱਕ ਮੈਨੂੰ ਗੱਲ ਹੋਰ ਮੈਂ ਐਡ ਕਰਨੀ ਭੁੱਲ ਗਿਆ, ਤੁਹਾਨੂੰ ਮੈਂ ਹਰ ਵਾਰੀ ਦੱਸਦਾ ਵੈਸੇ, ਆਟਾ ਜਿਹੜਾ ਆ ਉਹ ਥੋੜ੍ਹਾ ਮੋਟਾ ਪਿਸਾਉਣਾ, ਦਾਣੇ ਆ ਜਿਹੜੇ ਹਨਾ ਉਹ ਮੋਟੇ ਪਿਸਾਉਣੇ ਆ, ਮੈਦਾ ਨਹੀਂ ਬਣਾਉਣਾ ਆਟੇ ਦਾ, ਤੇ ਉਹਨੂੰ ਛਾਨਣਾ ਨਹੀਂ।
ਕਿਉਂਕਿ ਜਿਹੜਾ ਛਿਲਕਾ ਹੁੰਦਾ ਆ ਇਹਦਾ, ਕਣਕ ਦੇ ਦਾਣਿਆਂ ਦਾ, ਉਹ ਆਪਾਂ ਉਤਾਰਨਾ ਨਹੀਂ। ਹੁਣ ਤਾਂ ਬਹੁਤ ਸਾਰੀਆਂ ਚੱਕੀਆਂ ਇਹੋ ਜਿਹੀਆਂ ਲੱਗ ਗਈਆਂ, ਉਹ ਛਿਲਕਾ ਜਿਹੜਾ ਉਹ ਉਤਾਰ ਦਿੰਦੇ ਆ ਵੱਖਰਾ, ਆਟਾ ਚਿੱਟਾ ਕੱਢ ਦਿੰਦੇ ਆ, ਰੋਟੀ ਜਿਹੜੀ ਆ ਉਹ ਬਹੁਤ ਚਿੱਟੀ। ਤੁਸੀਂ ਬੀਬੀਆਂ ਭੈਣਾਂ ਪਕਾਉਂਦੀਆਂ ਆ, ਹੱਸਦੀਆਂ ਹੁਣ ਤੁਸੀਂ। ਇਹ ਰੋਟੀਆਂ ਜਿਹੜੀਆਂ ਚਿੱਟੀਆਂ ਨਾ ਦੇਖੋ ਤੁਸੀਂ, ਜਿਹੜਾ ਉਹਦਾ ਫੱਕ ਆ ਹਨਾ, ਕਣਕ ਦੇ ਜਿਹੜੇ ਬੂਰਾ ਆ ਜਿਹੜਾ, ਉਹਦੇ ਵਿੱਚ ਫਾਈਬਰ ਆ, ਉਹ ਸਰੀਰ ਲਈ, ਅੰਤੜੀਆਂ ਲਈ ਬਹੁਤ ਵਧੀਆ ਆ। ਉਹਦੇ ਨਾਲ ਬੰਦੇ ਨੂੰ ਕਬਜ਼ ਨਹੀਂ ਹੁੰਦੀ। ਜੇ ਤੁਸੀਂ ਮੈਦਾ ਖਾਂਦੇ ਹੋ, ਆਟਾ ਬਰੀਕ ਖਾਂਦੇ ਹੋ, ਤਾਂ ਤੁਹਾਨੂੰ ਕਬਜ਼ ਰਹਿੰਦੀ ਹੈ। ਸੋ ਇਸ ਕਰਕੇ ਜੇ ਤੁਸੀਂ ਦਲੀਆ ਇੱਕ ਟਾਈਮ ਖਾ ਲਓ ਦਿਨ ਦੇ ਵਿੱਚ, ਤੇ ਵਿੱਚ ਥੋੜ੍ਹਾ ਜਿਹਾ ਅੱਧਾ ਕੁ ਚਮਚਾ ਜਿਹੜਾ ਈਸਬਗੋਲ ਦਾ ਪਾ ਲਓ, ਤੇ ਉਹਦੇ ਨਾਲ ਵੀ ਤੁਹਾਡਾ ਜਿਹੜਾ ਆ, ਇਹਨੂੰ ਮੋਹਕਿਆਂ ਨੂੰ ਜਿਹੜਾ ਆ ਉਹ ਆਰਾਮ ਮਿਲੇਗਾ, ਕਿਉਂਕਿ ਤੁਹਾਡਾ ਜਿਹੜੀਆਂ ਵੱਡੀ ਆਂਤ ਆ ਤੁਹਾਡੀ, ਉਹ ਨਰਮ ਹੋ ਜਾਏਗੀ। ਠੀਕ ਹੈ ਜੀ। ਤੇ ਅਗਰ ਤੁਹਾਡੇ, ਮੈਨੂੰ ਜਿੱਦਾਂ ਹੁਣ ਛੇ ਸੱਤ ਮਰੀਜ਼ ਮਿਲੇ ਸੀ ਪਹਿਲਾਂ, ਆਪਾਂ ਕੈਂਪ ਸ਼ੁਰੂ ਕਰਨ ਤੋਂ ਪਹਿਲਾਂ ਮਿਲੇ ਸੀ, ਉਹਨਾਂ ਨੇ ਦੱਸਿਆ ਪਿੱਠ 'ਚ ਦਰਦ ਆ, ਤਾਂ ਹੀ ਮੈਂ ਇਹ ਅੱਜ ਲੈਕਚਰ ਤੁਹਾਡੇ ਨਾਲ ਸਾਂਝਾ ਕਰ ਰਿਹਾ। ਜਦੋਂ ਪਿੱਠ ਦੇ ਵਿੱਚ ਰਾਤ ਨੂੰ ਦਰਦ ਹੋਣ ਲੱਗ ਪਵੇ ਯਕਦਮ, ਇੱਕ ਲਿਗਨੋਕੈਨ 2% ਤੁਸੀਂ ਉਹ ਕਰੀਮ ਆ, ਮੈਂ ਤੁਹਾਨੂੰ ਲਿਖ ਕੇ ਦੇ ਦੂੰਗਾ, ਜਾਂ ਤੁਸੀਂ ਉਹ ਜਿੱਥੇ ਬਾਹਰ ਬੇਟੀ ਨਾਮ ਰਜਿਸਟਰਡ ਕਰਦੀ, ਉੱਥੋਂ ਲਿਖਵਾ ਲਿਓ ਲਿਗਨੋਕੈਨ। ਤੇ ਜਦੋਂ ਤੁਹਾਡੇ ਦਰਦ ਹੋਣ ਲੱਗ ਪੈਂਦਾ, ਤੁਸੀਂ ਐਟ ਏ ਟਾਈਮ ਉਹਨੂੰ ਅੰਦਰ ਲਗਾ ਲਓ। ਉਹਦੇ ਨਾਲ ਕੀ ਹੋਏਗਾ, ਮਾਸ ਜਿਹੜਾ ਸੁੰਨ ਹੋ ਜਾਏਗਾ, ਤੁਹਾਡੀ ਦਰਦ ਜਿਹੜੀ ਘਟ ਜਾਏਗੀ। ਤੇ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਦੋ ਚਾਰ ਗੋਲੀਆਂ ਜਿਹੜੀਆਂ ਉਹ ਵੀ ਤੁਸੀਂ ਲੈ ਕੇ ਰੱਖੋ ਇਸ ਦਰਦ ਵਾਸਤੇ, ਕਿਉਂਕਿ ਇਹਦੀ ਦਰਦ ਜਿਹੜੀ ਆ ਉਹ ਬਰਦਾਸ਼ਤ ਕਰਨ ਤੋਂ ਬਾਹਰ ਹੁੰਦੀ ਆ, ਬੰਦੇ ਨੂੰ ਤਰੇਲੀਆਂ ਆ ਜਾਂਦੀਆਂ ਜਦੋਂ ਉਹ ਵਾਲੀ ਦਰਦ ਹੁੰਦੀ ਆ। ਤੇ ਜੇ ਤੁਹਾਡੇ ਪੁਰਾਣਾ ਮੰਜਾ ਹੈਗਾ ਆ ਜਿਹਦੇ ਮੋਟੇ ਪਾਵੇ ਹੁੰਦੇ ਸੀ, ਉਹ ਮੰਜੇ ਦੇ ਪਾਵੇ ਤੇ ਤੁਸੀਂ ਬੈਠਣਾ ਆ। ਆਪਣੀ ਪਿੱਠ ਨੂੰ ਪਾਵੇ ਦੇ ਉੱਤੇ ਰੱਖ ਕੇ ਤੁਸੀਂ ਬੈਠਣਾ ਆ, ਉਹਦੇ ਨਾਲ ਤੁਹਾਡਾ ਉਹ ਜਿਹੜਾ ਆ ਦਰਦ ਆ ਉਹ ਘਟ ਜਾਏਗਾ। ਅਗਰ ਨਹੀਂ ਹੈਗਾ, ਤੁਸੀਂ ਬੈੱਡ ਤੇ ਪੈਂਦੇ ਹੋ ਤੇ ਕੋਈ ਪਰਨਾ ਵਗੈਰਾ ਲੈਣਾ ਜਾਂ ਕੋਈ ਹੋਰ ਕੱਪੜਾ ਲੈਣਾ, ਉਹਨੂੰ ਜਲਦੀ ਜਲਦੀ ਗੋਲ ਕਰਕੇ ਉਹਦਾ ਬਿੰਨੂ ਬਣਾ ਲੈਣਾ। ਬਿੰਨੂ ਬਣਾ ਕੇ ਉਹਦੇ ਉੱਪਰ ਤੁਸੀਂ ਬੈਠ ਜਾਣਾ, ਉਹਦੇ ਨਾਲ ਵੀ ਤੁਹਾਨੂੰ ਜਿਹੜਾ ਬਹੁਤ ਜਲਦੀ ਦਰਦ ਨੂੰ ਜਿਹੜਾ ਉਹ ਫਰਕ ਪੈ ਜਾਏਗਾ। ਤੇ ਕਬਜ਼ ਨਹੀਂ ਜਿਹੜੀ ਉਹ ਰਹਿਣੀ ਚਾਹੀਦੀ ਤੁਹਾਨੂੰ। ਅਗਰ ਤੁਹਾਨੂੰ ਕਬਜ਼ ਰਹਿੰਦੀ ਹੈ ਤੇ ਤੁਸੀਂ ਖਾਲੀ ਪੇਟ ਜਿਹੜਾ ਆ ਉਹ ਲਗਾਤਾਰ ਇੱਕ ਸੇਬ ਜਿਹੜਾ ਰੋਜ਼ ਲੈਣਾ ਤੁਸੀਂ, ਸਾਰੀ ਜ਼ਿੰਦਗੀ ਉਹਨੂੰ ਜਿਹੜਾ ਤੁਸੀਂ ਬੰਦ ਨਹੀਂ ਕਰਨਾ ਸੇਬ ਨੂੰ। ਸੇਬ ਦੇ ਵਿੱਚ ਫਾਈਬਰ ਹੁੰਦੀ ਹੈ, ਤੁਹਾਨੂੰ ਕਦੇ ਵੀ ਜਿਹੜੀ ਆ ਬਹੁਤ ਸਾਰੀਆਂ ਬਿਮਾਰੀਆਂ, ਜਿੱਥੇ ਕੈਂਸਰ ਦੇ ਨਾਲ ਲੜਨ ਦੀ ਤੁਹਾਡੀ ਸ਼ਕਤੀ ਜਿਹੜੀ ਹੈ ਉਹ ਵਧੇਗੀ, ਉੱਥੇ ਤੁਹਾਨੂੰ ਕਬਜ਼ ਵਰਗੀ ਬਿਮਾਰੀ ਜਿਹੜੀ ਆ ਉਹ ਵੀ ਨਹੀਂ ਹੋਏਗੀ।
ਕਬਜ਼ ਨਹੀਂ ਰਹਿਣ ਦੇਣੀ। ਤੇ ਕਬਜ਼ ਰੋਗ ਜਿਹੜਾ ਆ, ਉਹ ਸੇਬ ਦੇ ਨਾਲ ਤਕਰੀਬਨ ਦੂਰ ਹੋ ਜਾਂਦਾ ਆ। 99% ਲੋਕਾਂ ਦਾ ਤਕਰੀਬਨ, ਜਿਨ੍ਹਾਂ ਜਿਨ੍ਹਾਂ ਨੂੰ ਮੈਂ ਇਹ ਦੱਸਿਆ ਆ, ਉਹਨਾਂ ਦਾ ਤਕਰੀਬਨ ਇਹ ਹੋ ਗਿਆ ਆ। ਤੇ ਪਰਮਾਤਮਾ ਨੇ ਆਪਾਂ ਨੂੰ ਚੰਗੀ ਸਿਹਤ ਦਿੱਤੀ ਸੀ, ਆਪਣੇ ਰਹਿਣ ਸਹਿਣ ਨੇ ਤੇ ਖਾਣ ਪੀਣ ਨੇ, ਹਨਾ, ਇਹ ਸਾਰੀ ਵਿਗਾੜਤੀ। ਮਤਲਬ ਹੁਣ ਆਪਣਾ ਰਹਿਣ ਸਹਿਣ ਵੀ ਉਦਾਂ ਦਾ ਹੋ ਗਿਆ ਵੀ ਸਾਰਾ ਦਿਨ ਬੈਠੇ ਰਹਿਣਾ, ਕੋਈ ਜ਼ੋਰ ਦਾ ਕੰਮ ਨਹੀਂ ਕਰਨਾ, ਤੇ ਖੁਰਾਕਾਂ ਆਪਾਂ ਉਹ ਖਾਈ ਜਾਂਦੇ ਆ ਜਿਹੜੀਆਂ ਆਪਾਂ ਨੂੰ ਪਚ ਨਹੀਂ ਸਕਦੀਆਂ। ਸੋ ਜਦੋਂ ਵੀ ਕੋਈ ਦੁੱਖ ਆਉਂਦਾ ਆ ਤੇ ਉਦੋਂ ਆਪਾਂ ਨੂੰ ਇਹ ਧਿਆਨ ਕਰ ਲੈਣਾ ਚਾਹੀਦਾ ਹੈ ਕਿ ਸਾਡੇ ਖਾਣ ਪੀਣ ਤੇ ਰਹਿਣ ਸਹਿਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈ ਜਿਹੜਾ ਦੁੱਖ ਆਇਆ ਆ। ਬਹੁਤੇ ਲੋਕ ਪਤਾ ਕੀ ਕਰਦੇ ਆ, ਜਦੋਂ ਉਹਨਾਂ ਨੂੰ ਕੋਈ ਸਰੀਰਕ ਸਮੱਸਿਆ ਆਉਂਦੀ ਹੈ, ਉਹ ਆਪਦਾ ਖਾਣ ਪਾਣ ਜਿਹੜਾ ਆ ਹਨਾ, ਉਹਨੂੰ ਚੇਂਜ ਕਰ ਲੈਂਦੇ ਆ। ਮੇਰਾ ਇੱਕ ਦੋਸਤ ਆ, ਉਹਨੇ ਜਦੋਂ ਗੱਡੀ ਚਲਾਉਣੀ ਤਾਂ ਉਹਦੇ ਪੈਰ ਦੇ ਵਿੱਚ ਦਰਦ ਹੋਣ ਲੱਗ ਪੈਣਾ ਸੱਜੇ ਪਾਸੇ। ਤੇ ਉਹ ਕਿੰਨਾ ਚਿਰ ਤੋਂ ਪੁੱਛਦਾ ਰਿਹਾ ਮੈਨੂੰ, ਕਹਿੰਦਾ ਉੱਦਾਂ ਮੈਂ ਬੈਠਾ ਰਵਾਂ ਕੋਈ ਚੱਕਰ ਨਹੀਂ, ਪਰ ਜਦੋਂ ਮੈਂ ਗੱਡੀ ਚਲਾਉਂਦਾ ਆ ਤਾਂ ਮੇਰੇ ਸੱਜੀ ਲੱਤ ਦੇ ਵਿੱਚ, ਪੈਰ ਦੇ ਵਿੱਚ ਦਰਦ ਹੋਣ ਲੱਗ ਪੈਂਦਾ। ਤੇ ਮੈਂ ਕਿਹਾ ਵੀ ਤੂੰ ਜੇਬ ਦੇ ਵਿੱਚ ਬਟੂਆ ਤਾਂ ਨਹੀਂ ਰੱਖਦਾ? ਕਹਿੰਦਾ ਰੱਖਦਾ। ਮੈਂ ਕਿਹਾ ਉਹਨੂੰ ਕੱਢ ਲਾ। ਉਹਨੇ ਬਟੂਆ ਕੱਢ ਲਿਆ ਤੇ ਉਹਦਾ ਉਹ ਦਰਦ ਜਿਹੜਾ ਆ ਅੱਜ ਮੇਰੇ ਖਿਆਲ 10-12 ਸਾਲ ਹੋ ਗਏ ਆ, ਉਸ ਤੋਂ ਬਾਅਦ ਚ ਉਹਨੇ ਬਟੂਆ ਹੀ ਰੱਖਣਾ ਛੱਡਤਾ, ਕਿਉਂਕਿ ਉਹ ਨਸ ਜਿਹੜੀ ਉੱਥੋਂ ਦਬਾ ਹੁੰਦੀ ਸੀ ਉਹਦੀ। ਖਾਣ ਤੇ ਪਾਣ ਹਨਾ, ਇਹ ਫਿਰ ਜਿਹੜੇ ਆ ਉਹ ਚੇਂਜ ਕਰ ਲੈਣੇ ਚਾਹੀਦੇ। ਜਦੋਂ ਤੁਹਾਨੂੰ ਕੋਈ ਸਰੀਰਕ ਸਮੱਸਿਆ ਆਉਂਦੀ ਆ, ਜੋ ਤੁਸੀਂ ਖਾਂਦੇ ਆ ਹਨਾ, ਉਹਨੂੰ ਛੱਡ ਦਿਓ। ਫਰੂਟ ਸ਼ੁਰੂ ਕਰ ਲਓ, ਕੋਈ ਦਲੀਆ ਸ਼ੁਰੂ ਕਰ ਲਓ। ਮਿੱਠਾ ਜਿਹੜਾ ਆ, ਮਿੱਠਾ, ਕੌਫੀ, ਚਾਹ ਤੇ ਜੰਕ ਫੂਡ ਤਾਂ ਤੁਹਾਨੂੰ ਮੈਂ ਦੱਸਿਆ ਹੀ ਆ ਹਨਾ, ਜਿਹੜੀਆਂ ਬਾਹਰਲੀਆਂ ਬਣੀਆਂ ਚੀਜ਼ਾਂ ਆ ਜਾਂ ਡੱਬਾ ਬੰਦ ਆ ਹਨਾ, ਉਹਨਾਂ ਨੂੰ ਤਾਂ ਕੋਸ਼ਿਸ਼ ਕਰੋ ਜਿੱਥੋਂ ਤੱਕ ਹੋ ਸਕੇ ਨਾ ਹੀ ਖਰੀਦੋ ਤੁਸੀਂ। ਆਪਾਂ ਨੂੰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆ ਹਨਾ, ਉਹ ਛੱਡ ਦੇਣੀਆਂ ਚਾਹੀਦੀਆਂ। ਹੁਣ ਜੋ ਆਪਣੇ ਹਾਲਾਤ ਹੋ ਗਏ ਆ ਹਨਾ, ਕਿੰਨੇ ਲੋਕ ਤੁਸੀਂ ਦੇਖੋ ਕਿੰਨੀ ਤਕਲੀਫ, ਆਪਾਂ ਅੱਜ ਤੱਕ ਮੇਰੇ ਹਿਸਾਬ ਦੇ ਨਾਲ 7200 ਤੋਂ ਵੱਧ ਮਰੀਜ਼ਾਂ ਨੂੰ ਜਿਹੜਾ ਆ ਉਹ ਕਰ ਚੁੱਕੇ ਆ ਹਨਾ, ਟਰੀਟਮੈਂਟ ਇੱਥੇ ਦੇ ਚੁੱਕੇ ਆ ਸੀ ਸਮਾਰਟ ਟੱਚ ਹੀਲਿੰਗ 'ਚ। ਕਿੰਨੇ ਲੋਕਾਂ ਨੂੰ ਇਹਦੇ 'ਚ, ਕਿੰਨੇ ਲੋਕ ਬਿਮਾਰ ਆ ਹਨਾ। ਤੇ ਇਸ ਕਰਕੇ ਆਪਾਂ ਨੂੰ ਆਪਦਾ ਖਾਣ ਪਾਣ, ਸੋਚਣ ਸ਼ਕਤੀ ਜਿਹੜੀ ਆ, ਬਿਨਾਂ ਵਜ੍ਹਾ ਆਪਾਂ ਟੈਨਸ਼ਨਾਂ ਡਿਪਰੈਸ਼ਨਾਂ ਚੱਕੀ ਫਿਰਦੇ ਆ। ਤੁਸੀਂ ਸਾਡੇ ਕੋਲ ਆਉਂਦੇ ਹੋ, ਆਪਾਂ ਤੁਹਾਡੀਆਂ ਟੈਨਸ਼ਨਾਂ ਡਿਪਰੈਸ਼ਨਾਂ ਵੀ ਕੋਸ਼ਿਸ਼ ਕਰੀਦੀਆਂ ਵੀ ਐਟ ਏ ਟਾਈਮ ਜਿਹੜਾ ਆ ਤੁਹਾਡਾ ਮਾਈਂਡ ਜਿਹੜਾ ਆ ਉਹ ਰਿਲੈਕਸ ਕਰ ਦਿੰਦਾ ਹੈ ਹਨਾ। ਤੇ ਇਸ ਕਰਕੇ ਆਪਾਂ ਜਿਹੜੀ ਆਪਣਾ ਰਹਿਣ ਸਹਿਣ ਜਿਹੜਾ ਉਹ ਚੇਂਜ ਕਰਨਾ। ਖਾਣ ਤਾਂ ਆਪਾਂ ਦੱਸਤਾ, ਪਾਣ ਦਾ ਵੀ ਹੈ ਨਾ, ਪਾਣ ਦਾ ਮਤਲਬ ਵੀ ਆਪਣੀਆਂ ਆਦਤਾਂ ਜਿਹੜੀਆਂ ਆ, ਉਹਨਾਂ ਨੂੰ ਆਪਾਂ ਜਿਹੜਾ ਆ ਉਹ ਕਰਨਾ ਆ, ਸੁਧਾਰਨਾ ਆ। ਹੁਣ ਫਾਸਟ ਫੂਡ ਤੁਸੀਂ ਛੱਡਤਾ ਹਨਾ, ਇਹ ਵੀ ਆਦਤ ਤੁਹਾਡੀ ਜਿਹੜੀ ਆ ਉਹ ਸੁਧਰ ਗਈ। ਸਵੇਰੇ ਤੁਸੀਂ ਉੱਠਦੇ ਸਾਰ ਕੋਸਾ ਜਿਹਾ ਪਾਣੀ ਪੀਣਾ ਆ। ਕਈਆਂ ਨੂੰ ਗਰਮ ਪਾਣੀ ਪਚ ਜਾਂਦਾ, ਕਈਆਂ ਨੂੰ ਗਰਮ ਪਾਣੀ ਪੀਣ ਦੇ ਨਾਲ ਤੇਜ਼ਾਬ ਐਸਿਡ ਬਣ ਜਾਂਦਾ। ਪਰਸੋਂ ਵੀ ਮਿਲੇ ਸੀ ਤੁਸੀਂ ਹਨਾ ਕੁਝ ਜਣੇ ਮੈਨੂੰ, ਤੇ ਜੇ ਕਹਿੰਦੇ ਸੀ ਗਰਮ ਪਾਣੀ ਸਾਨੂੰ ਸਹੀ ਨਹੀਂ ਰਹਿੰਦਾ। ਗਰਮ ਪਾਣੀ ਦੇ ਨਾਲ ਕਈਆਂ ਨੂੰ ਤੇਜ਼ਾਬ ਬਣ ਜਾਂਦਾ ਆ। ਕੋਸਾ ਪਾਣੀ ਪੀਓ। ਕੋਸਾ ਪਾਣੀ ਪੀਣ ਦੇ ਨਾਲ ਕੀ ਹੋਊਗਾ, ਤੁਹਾਨੂੰ ਜਿਹੜਾ ਆ ਪੇਟ ਸਾਫ਼ ਹੋਣ ਦੇ ਵਿੱਚ ਰਾਹਤ ਮਿਲੇਗੀ। ਕੋਸ਼ਿਸ਼ ਕਰੋ ਕਿ ਜਿਉਂ ਸਵੇਰ ਤੋਂ ਉੱਠਣਾ ਆ, ਇਹ ਕੋਸ਼ਿਸ਼ ਰੱਖਣੀ ਆ ਕਿ ਮੈਂ ਆਪਣਾ ਪੇਟ ਜਿਹੜਾ ਆ ਉਹ ਸਾਫ਼, ਜਿੰਨਾ ਚਿਰ ਪੇਟ ਸਾਫ਼ ਨਹੀਂ ਹੁੰਦਾ, ਓਨਾ ਚਿਰ ਮੈਂ ਕੰਮ ਤੇ ਨਹੀਂ ਜਾਣਾ। ਉਸ ਦੇ ਲਈ ਵਾਰ-ਵਾਰ ਪਾਣੀ ਪੀਓ। ਜਦੋਂ ਤੁਸੀਂ 10-15 ਦਿਨ ਇਦਾਂ ਕਰੋਗੇ ਤਾਂ ਤੁਹਾਡਾ ਸਵੇਰ ਦਾ ਟਾਈਮ ਜਿਹੜਾ ਉੱਠਦਿਆਂ ਸਾਰ ਤੁਹਾਡਾ ਪੇਟ ਜਿਹੜਾ ਆ ਉਹ ਸਾਫ਼ ਹੋ ਜਾਇਆ ਕਰੋਗੇ, ਤੁਸੀਂ ਫਰੈਸ਼ ਹੋ ਜਾਇਆ ਕਰੋਗੇ। ਸਵੇਰੇ ਫਰੈਸ਼ ਹੋਣ ਦੇ ਬਹੁਤ ਸਾਰੇ ਜਿਹੜੇ ਆ ਉਹਦੇ ਨਾਲ ਫਾਇਦੇ ਮਿਲਦੇ ਆ। ਇੱਕ ਤਾਂ ਤੁਹਾਡਾ ਸਾਰਾ ਦਿਨ ਜਿਹੜਾ ਤੁਹਾਨੂੰ ਸੁਸਤੀ ਨਹੀਂ ਪਊਗੀ, ਸਾਰਾ ਦਿਨ ਤੁਸੀਂ ਜਿਹੜਾ ਆ ਬਹੁਤ ਹਸਮੁਖ ਰਹੋਗੇ ਤੇ ਕੋਈ ਐਸਿਡ ਨਹੀਂ ਬਣੂਗਾ, ਕੋਈ ਤੁਹਾਡਾ ਸਿਰ ਨਹੀਂ ਦੁਖੂਗਾ, ਜੇ ਤੁਹਾਡਾ ਸਵੇਰ ਨੂੰ ਚੰਗੀ ਤਰ੍ਹਾਂ ਪੇਟ ਜਿਹੜਾ ਉਹ ਸਾਫ਼ ਹੋ ਜਾਵੇ। ਇੱਕ ਫਿਰ ਜਦੋਂ ਤੁਹਾਡਾ ਸਵੇਰ ਨੂੰ ਪੇਟ ਸਾਫ਼ ਹੋ ਜਾਂਦਾ ਆ, ਉਸ ਤੋਂ ਬਾਅਦ ਆਪਾਂ ਸਾਰਾ ਦਿਨ ਕੰਮ ਕਰਦੇ ਰਹਿੰਦੇ ਆ, ਤੁਰਦੇ ਫਿਰਦੇ ਰਹਿੰਦੇ ਆ। ਤੁਰਨ ਫਿਰਨ ਦੇ ਨਾਲ ਕੀ ਹੁੰਦਾ ਹੈ ਕਿ ਆਪਣੀ ਜਿਹੜੀ ਆਊਟ ਬਾਲ ਹੁੰਦੀ ਆ, ਜਿੱਥੇ ਆਪਣੇ ਦਰਦ ਹੁੰਦਾ ਆ, ਮੋਹਕੇ ਬਣ ਜਾਂਦੇ ਬਵਾਸੀਰ ਦੇ, ਤੁਰਨ ਫਿਰਨ ਦੇ ਨਾਲ ਜਿਹੜੀ ਉਹ ਬਾਲ ਆ ਉਹ ਖਾਲੀ ਹੋ ਜਾਂਦੀ ਆ। ਜਿਹੜਾ ਕਹਿ ਲਓ ਤੁਸੀਂ ਸਟੂਲ ਆ ਉਹ ਤਾਂਹ ਚਲੇ ਜਾਂਦਾ ਆ, ਬਾਲ ਜਿਹੜੀ ਖਾਲੀ ਹੋ ਜਾਂਦੀ ਆ, ਮੋਹਕਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜ਼ਿਆਦੀ ਦਰਦ ਰਾਤ ਨੂੰ ਲੋਕਾਂ ਉਹਨਾਂ ਦੇ ਹੁੰਦੀ ਆ ਜਿਹੜੇ ਟੈਮੇ ਬੇਟੈਮੇ ਜਿਹੜੇ ਫਰੈਸ਼ ਹੁੰਦੇ ਆ। ਜੇ ਇੱਕ ਸਮਾਂ ਤੁਹਾਡਾ ਜਿਹੜਾ ਸਵੇਰ ਵਾਲਾ ਆ ਉਹ ਸਹੀ ਹੋਏਗਾ, ਜਿਹੜੇ ਲੋਕ ਰਾਤ ਨੂੰ ਜ਼ਿਆਦਾ ਟਾਇਲਟ ਵਗੈਰਾ ਜਾਂਦੇ ਆ, ਰਾਤ ਨੂੰ ਫਰੈਸ਼ ਹੁੰਦੇ ਆ, ਉਹਨਾਂ ਦੇ ਦਰਦ ਹੋਣ ਦੇ ਕਾਰਨ ਜਿਹੜੇ ਉਹ ਵੱਧ ਜਾਂਦੇ ਆ, ਕਿਉਂਕਿ ਜਿਹੜੀ ਆਊਟ ਬਾਲ ਆ ਉਹਦੇ ਵਿੱਚ ਸਟੂਲ ਜਿਹੜਾ ਉਹ ਰਹਿ ਜਾਂਦਾ ਆ। ਜਾਂ ਫਿਰ ਜੇ ਤੁਹਾਨੂੰ ਕਿਤੇ ਦਿੱਕਤ ਆ ਜਾਵੇ ਕਿ ਰਾਤ ਨੂੰ ਤੁਹਾਨੂੰ ਜਿਹੜਾ ਆ ਉਹ ਹਾਜਤ ਹੋ ਗਈ ਆ, ਤੁਹਾਨੂੰ ਫਰੈਸ਼ ਹੋਣ ਜਾਣਾ ਪੈਣਾ ਆ, ਪਰ ਫਿਰ ਤੁਸੀਂ ਫਰੈਸ਼ ਹੋ ਕੇ ਪਵੋ ਨਾ, ਉਸ ਤੋਂ ਬਾਅਦ ਚ 10 ਤੋਂ 15 ਮਿੰਟ ਤੁਸੀਂ ਟਹਿਲੋ, ਇੱਧਰ ਉੱਧਰ ਨੂੰ ਘੁੰਮੋ, ਤਾਂ ਕਿ ਤੁਹਾਡੀ ਬਾਲ ਜਿਹੜੀ ਅੰਦਰੋਂ ਉਹ ਖਾਲੀ ਹੋ ਜਾਵੇ।
ਤੇ ਟਾਈਮ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੋਈ ਜਾ ਰਿਹਾ ਹੈ। ਖਾਲਸਾ ਜੀ ਜਿਹੜੇ ਆ, ਉਹਨਾਂ ਨੇ ਕੈਂਪ ਦੀ ਪੂਰੀ ਤਿਆਰੀ ਜਿਹੜੀ ਆ ਉਹ ਕਰ ਲਈ ਆ ਤੇ ਅੱਜ ਮਰੀਜ਼ ਵੀ ਕੁਝ ਜ਼ਿਆਦੇ ਨੇ ਤੇ ਠੰਡ ਵੀ ਹੈ ਥੋੜ੍ਹੀ ਜਿਹੀ। ਚਲੋ ਦਿਨੇ ਤਾਂ ਭਾਵੇਂ ਬਹੁਤ ਗਰਮੀ ਹੋ ਜਾਂਦੀ ਆ, ਹਾਲੇ ਸਵੇਰੇ ਸਵੇਰੇ ਥੋੜ੍ਹੀ ਜਿਹੀ ਠੰਡ ਜਿਹੜੀ ਆ ਤੇ ਉਹ ਲੱਗ ਰਹੀ ਹੈ। ਤੇ ਤੁਸੀਂ ਸਵੇਰ ਨੂੰ ਆਦਤ ਪਾਓ ਜਿਹੜੀ ਫਰੈਸ਼ ਹੋਣ ਦੀ, ਇਹਦੇ ਨਾਲ ਤੁਹਾਡੀ ਆਊਟ ਬਾਲ ਜਿਹੜੀ ਆ ਉਹ ਬਿਲਕੁਲ ਸਾਫ਼ ਰਹੇਗੀ। ਤੇ ਇਸਬਗੋਲ ਜ਼ਰੂਰ ਵਰਤੋ ਥੋੜ੍ਹਾ ਥੋੜ੍ਹਾ ਕਰਕੇ, ਉਹਦੇ ਨਾਲ ਵੀ ਜਿਹੜੀ ਤੁਹਾਡੀ ਵੱਡੀ ਅੰਤੜੀ ਆ, ਉਹ ਖੁਸ਼ਕ ਹੋਈ ਹੁੰਦੀ ਆ, ਉਹ ਸਹੀ ਹੋ ਜਾਂਦੀ ਆ। ਤੇ ਲਗਾਤਾਰ ਜਿਹੜੀਆਂ ਆਪਣੀਆਂ ਆਦਤਾਂ ਆ ਹਨਾ, ਉਹਨਾਂ ਨੂੰ ਲਗਾਤਾਰ ਜਿਹੜਾ ਆ ਉਹ ਕੋਸ਼ਿਸ਼ ਕਰੋ ਚੇਂਜ ਕਰਨ ਲਈ, ਕਿਉਂਕਿ ਆਪਣੀਆਂ ਆਦਤਾਂ ਜਿਹੜੀਆਂ ਆ ਤੇ ਖਾਣ ਪੀਣ ਆ, ਇਹਦਾ ਕਰਕੇ ਹੀ ਇਹ ਪ੍ਰੋਬਲਮ ਜਿਹੜੀ ਆ ਆਉਂਦੀ ਹੈ। ਤੇ ਕਿਉਂਕਿ ਹਰ ਇੱਕ ਚੀਜ਼ ਦਾ 99% ਇਲਾਜ ਤਾਂ ਆਪਾਂ ਇਹਦੇ ਨਾਲ ਕਰ ਦਿੰਦੇ ਆ, ਸੀ ਸਮਾਰਟ ਟੱਚ ਦੇ ਨਾਲ। ਜਿਹੜੇ ਤੁਹਾਡੇ ਮਾਈਂਡ ਦੇ ਰਿਲੇਟਡ ਪ੍ਰੋਬਲਮ ਹੁੰਦੀਆਂ ਆ, ਉਹਨਾਂ ਦਾ ਆਪਾਂ ਹੱਲ ਜਿਹੜਾ ਆ ਉਹ ਕਰ ਲਈਦਾ ਹਨਾ। ਪਰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਆ ਜਿਨ੍ਹਾਂ ਦਾ ਸਿਰਫ ਡਾਕਟਰੀ ਇਲਾਜ ਆ, ਉਹ ਡਾਕਟਰ ਦੇ ਕੋਲੋਂ ਸਲਾਹ ਜ਼ਰੂਰ ਲੈਣੀ ਆ ਤੁਸੀਂ। ਅਗਰ ਥੈਰੇਪੀ ਦੇ ਨਾਲ, ਵੈਸੇ ਤਾਂ 99% ਲੋਕਾਂ ਨੂੰ ਥੈਰੇਪੀ ਦੇ ਨਾਲ ਫਰਕ ਪੈਂਦਾ ਆ। ਅਗਰ ਫਰਕ ਨਹੀਂ ਪੈਂਦਾ ਤੇ ਕਈ ਫਿਜ਼ੀਕਲ ਪ੍ਰੋਬਲਮ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਡਾਕਟਰ ਦੀ ਸਲਾਹ ਲੈਣੀ ਬਣਦੀ ਆ ਔਰ ਲੈਣੀ ਚਾਹੀਦੀ ਹੈ। ਸੋ ਤੁਹਾਡਾ ਫੇਰ ਧੰਨਵਾਦ ਵੀ ਕਿ ਤੁਸੀਂ ਅੱਜ ਪੂਰੇ ਟਾਈਮ ਦੇ ਨਾਲ ਆਏ ਹੋ, ਕਿਉਂਕਿ ਆਪਾਂ ਇੰਨੇ ਜਣਿਆਂ ਨੂੰ ਹੁਣ ਤਿੰਨ ਗਰੁੱਪਾਂ ਦੇ ਵਿੱਚ ਵੰਡ ਲਵਾਂਗੇ ਤੇ 2 ਵਜੇ ਤੱਕ ਆਪਾਂ ਫ੍ਰੀ ਹੋ ਜਾਵਾਂਗੇ। ਹੁਣ ਜਿਹੜੇ ਇਹ ਤੋਂ ਬਾਅਦ ਚ ਆਉਣਗੇ, ਉਹ ਆਪਾਂ ਜਿਹੜੀਆਂ ਹੁਣ ਇਸ ਤੋਂ ਪਹਿਲਾਂ ਗੱਲਾਂ ਸਮਝਾਈਆਂ ਆ, ਉਹ ਕਈ ਬੰਦੇ ਜਿਹੜੇ ਆ ਉਹ ਗੱਲਾਂ ਤੋਂ ਫਿਰ ਵਾਂਝੇ ਰਹਿ ਜਾਂਦੇ ਆ। ਉਹ ਫਿਰ ਦੁਬਾਰਾ ਜਦੋਂ ਪੁੱਛਦੇ ਆ ਤਾਂ ਫਿਰ ਇੰਨੇ ਲੋਕਾਂ ਨੂੰ ਇਕੱਲਿਆਂ ਇਕੱਲਿਆਂ ਨੂੰ ਸਮਝਾਉਣਾ ਬਹੁਤ ਔਖਾ ਹੋ ਜਾਂਦਾ ਹੈ। ਸੋ ਆਪਾਂ 35-35 ਜਾਣਿਆਂ ਦੇ ਤਿੰਨ ਗਰੁੱਪ ਕਰ ਲਾਂਗੇ ਅੱਜ। ਮੈਨੂੰ ਲੱਗਦਾ ਵੀ ਇੰਨੇ 'ਚ ਆਪਾਂ ਪੂਰੇ ਹੋ ਜਾਣਾ ਸਾਰਿਆਂ ਨੇ। ਤੇ ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਇੱਥੇ ਪਹੁੰਚਣ ਲਈ। ਜਾਣ ਲੱਗਿਆਂ ਚਾਹ ਪ੍ਰਸ਼ਾਦਾ ਛਕ ਕੇ ਜਾਣਾ। ਚਾਹ ਹੁਣ ਵੀ ਲੱਗੀ ਆ, ਠੰਡ ਲੱਗਦੀ ਆ, ਚਾਹ ਪੀਓ ਪਹਿਲਾਂ। ਤੇ ਪ੍ਰਸ਼ਾਦਾ 2 ਵਜੇ ਤੱਕ ਤਿਆਰ ਹੋ ਜਾਏਗਾ, ਸਾਰਿਆਂ ਨੇ ਛਕ ਕੇ ਜਾਣਾ ਜੀ। ਸੋ ਪਰਮਜੀਤ ਸਿੰਘ ਖਾਲਸਾ ਹੁਣ ਥੈਰੇਪੀ ਆਰੰਭ ਕਰੇਗਾ ਅੰਦਰ, ਤੇ ਐਡਵੋਕੇਟ ਸਾਹਿਬ ਵੀ ਪਹੁੰਚ ਚੁੱਕੇ ਆ ਤੇ ਉਹ ਵੀ ਤੁਹਾਡੀਆਂ ਸਮੱਸਿਆਵਾਂ ਦਾ ਜਿਹੜਾ ਸਮਾਧਾਨ ਹੈ ਉਹ ਕਰਨਗੇ। ਸੋ ਆਪਾਂ ਰਲ ਮਿਲ ਕੇ ਚਲੋ ਉਸ ਅਕਾਲ ਪੁਰਖ ਦੀ ਰਹਿਨੁਮਾਈ ਦੇ ਹੇਠ, ਉਹਦੀ ਦਿੱਤੀ ਹੋਈ ਬਖਸ਼ਿਸ਼ ਦੇ ਸਦਕਾ ਆਪਾਂ ਜਿਹੜਾ ਇਹ ਤੁਹਾਡਾ ਇਲਾਜ ਕਰਦੇ ਆਂ। ਅਸੀਂ ਕੋਈ ਰੱਬ ਨਹੀਂ ਹੈਗੇ, ਕੋਈ ਜਾਦੂਗਰ ਨਹੀਂ ਹੈਗੇ। ਹਾਂ, ਸਾਡਾ ਇਲਾਜ ਜਦੋਂ ਅਸੀਂ ਕਰਦੇ ਆਂ, ਤੁਹਾਨੂੰ ਬਾਹਲਿਆਂ ਨੂੰ ਇਹ ਲੱਗਦਾ ਕਿ ਇਹ ਕੋਈ ਦੈਵੀ ਸ਼ਕਤੀ ਹੈਗੀ ਆ, ਕਿ ਇਹ ਚੁਟਕੀ ਮਾਰਿਆਂ ਬੰਦੇ ਨੂੰ ਕਿੱਦਾਂ ਸਿੱਟ ਲੈਂਦੇ ਆ, ਬੰਦਾ ਕਿੱਦਾਂ ਡਿੱਗ ਜਾਂਦਾ ਆ, ਬੰਦੇ ਨੂੰ ਰਾਡ ਬਣਾ ਕੇ ਉੱਤੇ ਬੰਦਾ ਇਹ ਕਿੱਦਾਂ ਬਹਾਲ ਲੈਂਦੇ ਆ। ਇਹ ਚਲੋ ਇੱਕ ਕਹਿ ਲਓ ਵੀ ਅਕਾਲ ਪੁਰਖ ਵੱਲੋਂ ਬਖਸ਼ੀ ਹੋਈ ਬਖਸ਼ਿਸ਼ ਹੈਗੀ ਆ, ਜੋ ਸਾਡੀ ਝੋਲੀ 'ਚ ਮਹਾਰਾਜ ਨੇ ਪਾਈ ਆ ਤੁਹਾਡੀ ਸੇਵਾ ਕਰਨ ਵਾਸਤੇ, ਤੇ ਇਹਨੂੰ ਆਪਾਂ ਇੱਥੇ ਤੱਕ ਹੀ ਸੀਮਿਤ ਰੱਖਣਾ ਆ, ਤੁਹਾਡੀ ਸੇਵਾ ਤੱਕ ਹੀ ਸੀਮਿਤ ਰੱਖਣਾ ਆ। ਸੋ ਬਹੁਤ ਬਹੁਤ ਧੰਨਵਾਦ। ਬੋਲਦਿਆਂ ਬਹੁਤ ਸਾਰੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਤੇ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕੁਝ ਗਲਤ ਬੋਲ ਗਿਆ ਹੋਵਾਂ, ਉਹਦੇ ਲਈ ਮੈਂ ਖਿਮਾ ਮੰਗਦਾ ਤੁਹਾਡੇ ਸਾਰਿਆਂ ਤੋਂ, ਕਿਉਂਕਿ ਵਿੱਚ ਮੇਰੇ ਬਜ਼ੁਰਗਾਂ ਸਮਾਨ ਬਜ਼ੁਰਗ ਵੀ ਬੈਠੇ ਆ, ਮਾਤਾਵਾਂ ਵੀ ਬੈਠੀਆਂ, ਮੇਰੀਆਂ ਭੈਣਾਂ ਵੀ ਬੈਠੀਆਂ ਨੇ। ਸੋ ਫਿਰ ਵੀ ਅਗਰ ਕਿਸੇ ਨੂੰ ਕੋਈ ਸਮਝ ਨਾ ਲੱਗੇ ਤੇ ਜਾਣ ਲੱਗੇ ਮੈਨੂੰ ਮਿਲ ਕੇ ਜਾਣਾ, ਕੋਈ ਮੈਡੀਸਨ ਦੀ ਤੁਹਾਨੂੰ ਲੋੜ ਹੋਈ ਤੇ ਤੁਸੀਂ ਲਿਖਵਾ ਕੇ ਲੈ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।